ਡੇਰਾ ਬਿਆਸ ਦੇ ਨਾਲ ਜੁੜੇ ਸੇਵਾਦਾਰਾਂ ਦੀ ਭਾਵਨਾ ਬਾਰੇ ਮੈਂ ਆਪ ਸਭ ਨੂੰ ਦਿਖਾਉਣ ਜਾ ਰਿਹਾ ਕਿ ਡੇਰਾ ਬਿਆਸ ਦੇ ਵੱਲੋਂ ਉਹਨਾਂ ਲੋਕਾਂ ਲਈ, ਖਾਸ ਕਰਕੇ ਹੜ੍ਹ ਪ੍ਰਭਾਵਿਤ ਲੋਕਾਂ ਲਈ ਜੋ ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਜਾ ਰਿਹਾ ਹੈ ਔਰ ਸੇਵਾਦਾਰਾਂ ਵੱਲੋਂ ਕਿੰਨੇ ਪਿਆਰ ਤੇ ਸਤਿਕਾਰ ਦੇ ਨਾਲ ਉਹਨਾਂ ਵਾਸਤੇ ਲੰਗਰ ਤਿਆਰ ਕੀਤਾ ਜਾ ਰਿਹਾ ਹੈ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਜਦੋਂ ਜਦੋਂ ਵੀ ਵਿਪਤਾਵਾਂ ਆਉਂਦੀਆਂ ਨੇ ਪੰਜਾਬ ਦੇ ਉੱਪਰ, ਤਾਂ ਉਸ ਵੇਲੇ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ ਨੇ ਉਹ ਅੱਗੇ ਆਉਂਦੀਆਂ ਨੇ ਔਰ ਉਸ ਵਿਪਤਾ ਦਾ ਸ਼ਿਕਾਰ ਹੋਏ ਲੋਕਾਂ ਦੀ ਜਿਹੜੀ ਮਦਦ ਹੈ ਉਹ ਦਿਲ ਖੋਲ ਕੇ ਕਰਦੀਆਂ ਨੇ। ਡੇਰਾ ਬਿਆਸ ਦੀ ਗੱਲ ਕਰੀਏ ਤਾਂ ਡੇਰਾ ਬਿਆਸ ਪੂਰੀ ਦੁਨੀਆ ਦੇ ਵਿੱਚ ਸਨਮਾਨ ਦਾ ਕੇਂਦਰ ਬਣਿਆ ਹੋਇਆ ਹੈ। ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕ ਇਸ ਬਿਆਸ ਡੇਰੇ ਨਾਲ ਜੁੜੇ ਹੋਏ ਨੇ ਔਰ ਜਦੋਂ ਜਦੋਂ ਵੀ ਕਿਸੇ ਵੀ ਕੁਦਰਤੀ ਆਫਤ ਦਾ ਆਪਾਂ ਲੋਕ ਸ਼ਿਕਾਰ ਹੁੰਦੇ ਆ ਤਾਂ ਡੇਰਾ ਬਿਆਸ ਜਿਹੜਾ ਵੱਧ ਚੜ ਕੇ ਮਦਦ ਲਈ ਅੱਗੇ ਆਉਂਦਾ ਹੈ। ਹੋਰ ਵੀ ਬਹੁਤ ਸਾਰੀਆਂ ਧਾਰਮਿਕ ਸੰਸਥਾਵਾਂ ਨੇ ਔਰ ਜਿਨ੍ਹਾਂ ਸੰਸਥਾਵਾਂ ਦਾ ਹਮੇਸ਼ਾ ਸਮਾਜ ਦੇ ਵਿੱਚ ਰੁਤਬਾ, ਇੱਜ਼ਤ, ਸਨਮਾਨ ਹੈ, ਉਹ ਸੰਸਥਾਵਾਂ ਦੇ ਵੱਲੋਂ ਦਿਲ ਖੋਲ ਕੇ ਮਦਦ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਜਿਨ੍ਹਾਂ ਦੇ ਵਿੱਚ ਸਾਡੇ ਮਾਨਯੋਗ ਗੁਰੂ ਘਰ ਨੇ ਔਰ ਜਿੱਥੋਂ ਬਕਾਇਦਾ ਤੌਰ ਤੇ ਲੰਗਰ ਤਿਆਰ ਕਰਕੇ ਜ਼ਰੂਰਤਮੰਦ ਲੋਕਾਂ ਲਈ ਜਿਹੜਾ ਭੇਜਿਆ ਜਾਂਦਾ ਹੈ। ਉੱਥੇ ਹੀ ਡੇਰਾ ਬਿਆਸ ਦੇ ਵੱਲੋਂ ਸੇਵਾਦਾਰਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸੇਵਾਦਾਰ ਬੜੀ ਇੱਜ਼ਤ ਦੇ ਨਾਲ, ਬੜੇ ਪਿਆਰ ਦੇ ਨਾਲ ਪ੍ਰਸ਼ਾਦੇ ਤਿਆਰ ਕਰਦੇ ਨੇ, ਸਬਜ਼ੀ ਤਿਆਰ ਕਰਦੇ ਨੇ, ਚਾਹ ਔਰ ਇੱਥੋਂ ਤੱਕ ਕਿ ਦਵਾਈ ਜਿਹੜੀ ਹੈ ਉਹ ਵੀ ਬਹੁਤ ਜ਼ਰੂਰੀ ਹੈ। ਬਹੁਤ ਸਾਰੇ ਡੇਰੇ ਬਿਆਸ ਦੇ ਨਾਲ ਸਤਸੰਗ ਘਰ ਨੇ, ਉਹ ਵੀ ਜਿਹੜੇ ਆ ਬਿਲਕੁਲ ਤਿਆਰ ਕੀਤੇ ਜਾ ਰਹੇ ਨੇ ਕਿ ਜੇਕਰ ਕੋਈ ਇੱਥੇ ਨਾਈਟ ਸਟੇ ਕਰਨਾ ਚਾਹੁੰਦਾ ਹੈ ਤੇ ਬੜੀ ਮਤਲਬ ਖੁਸ਼ੀ ਦੇ ਨਾਲ ਆ ਸਕਦੇ ਨੇ। ਉਹਨਾਂ ਨੂੰ ਰਹਿਣ ਦਾ, ਖਾਣ ਦਾ, ਪੀਣ ਦਾ, ਦਵਾਈ ਦਾ ਪੂਰਾ ਉਹਨਾਂ ਵਾਸਤੇ ਇੰਤਜ਼ਾਮ ਹੈ। ਸੋ ਇਹ ਮਾਹੌਲ ਜਿਹੜਾ ਉਸ ਵੇਲੇ ਵੀ ਵੇਖਣ ਨੂੰ ਮਿਲਿਆ ਸੀ ਜਦੋਂ ਕਰੋਨਾ ਕਾਲ ਦਾ ਸਮਾਂ ਸੀ। ਉਸ ਵੇਲੇ ਵੀ ਡੇਰਾ ਬਿਆਸ ਦੇ ਵੱਲੋਂ ਜਿੰਨੇ ਵੀ ਨਜ਼ਦੀਕ ਦੇ ਸਤਸੰਗ ਘਰ ਸੀਗੇ, ਉਹਨਾਂ ਨੂੰ ਉਹਨਾਂ ਨੇ ਬਕਾਇਦਾ ਤੌਰ ਤੇ ਸਟੇ ਵਾਸਤੇ ਇੱਕ ਤਿਆਰ ਕਰ ਦਿੱਤਾ ਸੀ, ਬੈੱਡ ਲਗਾ ਦਿੱਤੇ ਸੀਗੇ, ਜਿਸ ਤਰ੍ਹਾਂ ਦੀਆਂ ਸੁਵਿਧਾਵਾਂ ਉਹ ਦੇ ਸਕਦੇ ਨੇ ਦਿੱਤਾ ਹੈ। ਔਰ ਬੱਚਿਆਂ ਲਈ ਦਵਾਈ ਦਾ ਇੰਤਜ਼ਾਮ ਕੀਤਾ ਗਿਆ, ਦੁੱਧ ਦਾ ਇੰਤਜ਼ਾਮ ਕੀਤਾ ਗਿਆ, ਲੰਗਰ ਪਾਣੀ ਦਾ ਇੰਤਜ਼ਾਮ ਕੀਤਾ ਗਿਆ ਤਾਂ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਸੋ ਅੱਜ ਵੀ ਮਤਲਬ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜਾ ਲੰਚ ਪੈਕ ਕਰਕੇ ਉਹਨਾਂ ਤੱਕ ਪਹੁੰਚਾਇਆ ਜਾਂਦਾ ਹੈ ਜਿਨ੍ਹਾਂ ਨੂੰ ਸੱਚਮੁੱਚ ਰੋਟੀ ਪਾਣੀ ਦੀ ਜ਼ਰੂਰਤ ਹੈ ਔਰ 24 ਘੰਟੇ ਜਿਹੜੇ ਸੇਵਾਦਾਰ ਨੇ ਇਸ ਸੇਵਾ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਡੇਰਾ ਬਿਆਸ ਦਾ ਸਨਮਾਨ ਪੂਰੀ ਦੁਨੀਆ ਦੇ ਵਿੱਚ ਹੈ। ਡੇਰਾ ਬਿਆਸ ਦੇ ਅਨੁਆਈ ਪੂਰੀ ਦੁਨੀਆ ਵਿੱਚ ਜੁੜੇ ਹੋਏ ਨੇ ਔਰ ਪੂਰੀ ਦੁਨੀਆ ਦੇ ਵਿੱਚ ਸਤਸੰਗ ਕੇਂਦਰ ਬਣੇ ਹੋਏ ਨੇ, ਸਤਸੰਗ ਘਰ ਬਣੇ ਹੋਏ ਨੇ ਔਰ ਜਿੱਥੇ ਹਰ ਮਤਲਬ ਕਹਿ ਸਕਦੇ ਕਿ ਸੰਡੇ ਨੂੰ ਸਤਸੰਗ ਹੁੰਦਾ ਹੈ, ਬੁੱਧਵਾਰ ਜਾਂ ਵੀਰਵਾਰ ਸਤਸੰਗ ਹੁੰਦਾ ਹੈ ਔਰ ਬਹੁਤ ਸਾਰੇ ਸਤਸੰਗ ਘਰ ਅਜਿਹੇ ਨੇ ਜਿੱਥੇ ਰੋਜ਼ ਸਤਸੰਗ ਹੁੰਦਾ ਹੈ। ਸੋ ਸਤਸੰਗ ਦਾ ਮਤਲਬ ਇਹ ਹੈ, ਜੇ ਸੁਣਿਆ ਹੈ ਤਾਂ ਉਸ ਦੇ ਵਿੱਚੋਂ ਆਪਾਂ ਨੂੰ ਕੁਛ ਨਾ ਕੁਛ ਜ਼ਰੂਰ ਮਿਲਦਾ ਹੈ। ਸੋ ਏਕ ਘੜੀ ਆਧੀ ਘੜੀ ਆਧੀ ਹੁਨਸੇ ਆਧ। ਸੋ ਜੇਕਰ ਇੱਕ ਇੱਕ ਪਲ ਵੀ ਆਪਾਂ ਉਸ ਮਾਲਕ ਦੇ ਨਾਮ ਲਾਇਆ ਤਾਂ ਸਾਨੂੰ ਉਸ ਦਾ ਵੀ ਫਲ ਜ਼ਰੂਰ ਮਿਲੇਗਾ। ਸੋ ਕਹਿਣ ਦਾ ਮਤਲਬ ਇਹ ਹੈ ਦੋਸਤੋ ਕਿ ਡੇਰਾ ਬਿਆਸ ਦੇ ਵੱਲੋਂ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸੇਵਾਦਾਰਾਂ ਦੀ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਹਨਾਂ ਲਈ ਲੰਗਰ ਤਿਆਰ ਕੀਤਾ ਜਾਂਦਾ ਹੈ ਔਰ ਉਹਨਾਂ ਤੱਕ ਲੰਗਰ ਪਹੁੰਚਾਇਆ ਜਾਂਦਾ ਹੈ। ਮੈਂ ਪਿਛਲੇ ਐਪੀਸੋਡ ਦੇ ਵਿੱਚ ਵੀ ਇੱਕ ਗੱਲ ਕਹੀ ਸੀ ਕਿ ਲੰਗਰ ਓਨਾ ਹੀ ਖਾਓ ਜਿੰਨੀ ਸਾਨੂੰ ਜ਼ਰੂਰਤ ਹੈ। ਬਹੁਤ ਸਾਰੇ ਵੀਰ, ਭੈਣਾਂ, ਬੱਚੇ, ਬਜ਼ੁਰਗ ਕੀ ਕਰਦੇ ਆ ਕਿ ਲੰਗਰ ਲੈ ਲੈ ਰੱਖੀ ਜਾਂਦੇ, ਉਹ ਖਰਾਬ ਹੋ ਜਾਂਦਾ ਹੈ। ਜਦੋਂ ਖਰਾਬ ਹੋ ਜਾਂਦਾ, ਫਿਰ ਖਰਾਬ ਲੰਗਰ ਆਪਾਂ ਦੱਸੋ ਕਿਸ ਤਰ੍ਹਾਂ ਖਾ ਸਕਦੇ ਹਾਂ? ਫਿਰ ਉਹਨਾਂ ਨੂੰ ਕੀ ਕਰਾਂਗੇ? ਆਲੇ ਦੁਆਲੇ ਆਪਾਂ ਉਸ ਨੂੰ ਸੁੱਟ ਦੇਵਾਂਗੇ, ਉਹ ਲੰਗਰ ਦੀ ਬੇਅਦਬੀ ਹੈ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਿੰਨੀ ਵੀ ਤੁਹਾਨੂੰ ਲੰਗਰ ਦੀ ਜ਼ਰੂਰਤ ਹੈ, ਓਨਾ ਹੀ ਲੰਗਰ ਲਾਓ, ਕਿਉਂਕਿ ਲੰਗਰ ਪੂਰਾ ਦਿਨ ਇਹ ਲੰਗਰ ਚੱਲਣਾ। ਇਹ ਤਾਂ ਨਹੀਂ ਹੈਗਾ ਕਿ ਸਵੇਰੇ ਆ ਗਿਆ ਤਾਂ ਹੁਣ ਜਾ ਕੇ ਕਿਤੇ ਰਾਤ ਨੂੰ ਆਏਗਾ, ਇਹੋ ਜਿਹਾ ਕੁਝ ਨਹੀਂ ਹੈ। ਤੁਹਾਨੂੰ ਜਦੋਂ ਵੀ ਜ਼ਰੂਰਤ ਹੈ, ਤੁਸੀਂ ਤਾਜ਼ਾ ਲੰਗਰ ਜਿਹੜਾ ਬਣਿਆ ਹੋਇਆ ਖਾਣ ਵਾਸਤੇ ਲੈ ਸਕਦੇ ਹੋ। ਇਹ ਨਾ ਹੋਵੇ ਕਿ ਮਤਲਬ ਤੁਸੀਂ ਲੈ ਲੈ ਕੇ ਰੱਖੀ ਜਾਵੋ, ਉਹ ਲੰਗਰ ਦੀ ਬੇਅਦਬੀ ਆ, ਖਰਾਬ ਹੋਏਗਾ, ਕੀੜੇ ਮਕੌੜੇ ਉਹਦੇ ਵਿੱਚ ਪੈ ਜਾਣਗੇ, ਉਹ ਬਹੁਤ ਬੁਰਾ ਲੱਗਦਾ ਹੈ। ਫਿਰ ਕੀ ਕਰਦੇ? ਪਾਣੀ ਦੇ ਵਿੱਚ ਉਹਨੂੰ ਲਿਫਾਫੇ ਨੂੰ ਗੰਢ ਮਾਰੀ ਔਰ ਸੁੱਟ ਦੇਈਦਾ। ਇਸ ਤਰ੍ਹਾਂ ਨਹੀਂ ਕਰਨਾ। ਲੰਗਰ ਦਾ ਸਨਮਾਨ ਕਰੋ, ਇੱਜ਼ਤ ਕਰੋ। ਜਿੰਨਾ ਸਨਮਾਨ ਕਰੋਗੇ, ਉਨੀ ਜ਼ਿਆਦਾ ਬਖਸ਼ਿਸ਼ ਵੱਧ ਹੋਵੇਗੀ। ਸੋ ਡੇਰਾ ਬਿਆਸ ਦੇ ਵੱਲੋਂ ਇਹ ਜਿਹੜਾ ਕਦਮ ਇਸ ਵਾਰ ਚੱਕਿਆ ਜਾ ਰਿਹਾ, ਔਰ ਵੈਸੇ ਪਹਿਲਾਂ ਵੀ ਬਹੁਤ ਸਾਰੇ ਕਦਮ ਅਜਿਹੇ ਚੱਕੇ ਆ ਜੋ ਮਨੁੱਖਤਾ ਦੀ ਭਲਾਈ ਦੇ ਨਾਲ ਸੰਬੰਧਿਤ ਹੈ। ਸੋ ਸੱਚਮੁੱਚ ਅੱਜ ਡੇਰਾ ਬਿਆਸ ਦਾ ਜੇ ਸਨਮਾਨ ਹੈ ਤੇ ਮਨੁੱਖਤਾ ਦੀ ਭਲਾਈ ਕਰਕੇ ਹੀ, ਔਰ ਲੋਕਾਂ ਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਗੱਲਬਾਤ ਕਰਦੇ ਨਜ਼ਰ ਆਉਂਦੇ ਨੇ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।